ਇਤਿਹਾਸਕ ਖੇਤਰ ਸ੍ਰੀ ਅਨੰਦਪੁਰ ਸਾਹਿਬ 'ਚ ਜਨਤਕ ਪਖਾਨਿਆਂ 'ਚ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ 'ਚ ਲਾਸ਼ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਦੱਸਣਯੋਗ ਹੈ ਕਿ ਸ੍ਰੀ ਅਨੰਦਪੁਰ ਸਾਹਿਬ ਦੇ ਪੰਜ ਪਿਆਰਾ ਪਾਰਕ ਦੇ ਨਜ਼ਦੀਕ ਬਣੇ ਸਰਕਾਰੀ ਪਖਾਨਿਆਂ 'ਚ ਨੌਜਵਾਨ ਦੀ ਰਹੱਸਮਈ ਹਾਲਾਤਾਂ 'ਚ ਲਾਸ਼ ਬਰਾਮਦ ਹੋਈ ਹੈ। ਮ੍ਰਿਤਕ ਨੌਜਵਾਨ ਸ੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਚੰਦਪੁਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਮੌਕੇ ਤੇ ਪਹੁੰਚ ਕੇ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਤੇ ਪੁਲਿਸ ਨੇ ਦੱਸਿਆ ਕਿ ਮ੍ਰਿਤਕ ਦੇ ਪੈਰ ਨੀਲੇ ਪੈ ਗਏ ਸਨ ਤੇ ਪੁਲਿਸ ਵੱਲੋਂ ਮੌਤ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਗਿਆ ਹੈ। Bureau report, Mera Punjab News.
ਇਸ ਦੇ ਕੀ ਇਨਫੋਰਮੇਸ਼ਨ ਸੀਗੀ ਜੀ?
ਇਹ ਸਾਨੂੰ ਸਵੇਰੇ 7:15 ਵਜੇ ਦੇ ਕਰੀਬ ਕਿਸੇ ਵਿਅਕਤੀ ਦਾ ਫੋਨ ਆਇਆ ਕਿ ਜਿਹੜੇ ਵਾਰਡ ਨੰਬਰ 6 ਦੇ ਵਿੱਚ ਕੋਲ ਸਰਕਾਰੀ ਬਾਥਰੂਮ ਹੈਗੇ ਆ, ਉੱਥੇ ਕਿਸੇ ਨੌਜਵਾਨ ਵਿਅਕਤੀ ਦੀ ਲਾਸ਼ ਪਈ ਹੈ।
ਜੀ।
ਤੇ ਜਦੋਂ ਅਸੀਂ ਆ ਕੇ ਦੇਖਿਆ ਇੱਥੇ ਤਾਂ ਜਿਹੜੀ ਡੈੱਡ ਬੋਡੀ ਸੀਗੀ ਇਹ ਮੁੰਡੇ ਦੀ, ਇਹ ਚੈੱਕ ਕੀਤਾ, ਇਹ ਮਰ ਚੁੱਕਾ ਸੀਗਾ।
ਜੀ।
ਤੇ ਜਿਹੜੀ ਬੋਡੀ ਥੋੜ੍ਹੀ ਥੋੜ੍ਹੀ ਹੱਥ ਪੈਰ ਉਹ ਨੀਲੇ ਹੋ ਗਏ ਸੀਗੇ।
ਇਹ ਪਤਾ ਲੱਗਾ ਜੀ ਕਿੱਥੋਂ ਦਾ ਹੈ ਮੁੰਡਾ ਇਹ?
ਹਾਂਜੀ, ਇਹਦੀ ਪਛਾਣ ਕੀਤੀ ਗਈ, ਇਹ ਮੁੰਡਾ ਪਿੰਡ ਚੰਦਪੁਰ ਬੇਲੇ ਦਾ ਹੈ। ਇਹਦੇ ਵਾਰਸਾਂ ਨੂੰ ਉਹ ਬੁਲਾਇਆ ਗਿਆ ਹੈ ਮੌਕੇ ਤੇ।
ਜੀ।
ਤੇ ਜਿਹੜੇ ਉਹਨਾਂ ਦੇ ਪੁੱਛਗਿੱਛ ਕਰਕੇ ਜੇ ਬਿਆਨ ਲਿਖ ਕੇ ਜਿਹੜੀ ਉਹ ਬਣਦੀ ਕਾਰਵਾਈ ਹੋਊਗੀ, ਉਹ ਕੀਤੀ ਜਾਊਗੀ ਜੀ।
ਕੁਛ ਨਸ਼ੇ ਸੰਬੰਧੀ ਵੀ ਕੋਈ ਪਤਾ ਵੀ ਕਿ ਨਸ਼ਾ ਕਰਦਾ ਸੀ?
ਨਹੀਂ, ਇਹ ਤਾਂ ਜੀ ਡਾਕਟਰ ਸਾਹਿਬ ਦੱਸਣਗੇ ਪੋਸਟਮਾਰਟਮ ਤੋਂ ਵੀ ਮੌਤ ਦੇ ਕਾਰਨ ਕੀ ਸੀ।
ਠੀਕ ਹੈ ਜੀ।
ਹਾਂਜੀ।